ਸਵਾਲ ਉੱਠਿਆ ਕਿ ਕੀ ਪਾਕਿਸਤਾਨ ਦੇ ਵੱਲੋਂ ਅਸਿੱਧੇ ਤੌਰ ਤੇ ਜੰਗ ਦਾ ਐਲਾਨ ਕੀਤਾ ਜਾ ਰਿਹਾ ਹੈ? ਕੀ ਪਾਕਿਸਤਾਨ ਦੇ ਵੱਲੋਂ ਅਸਿੱਧੇ ਤੌਰ ਦੇ ਉੱਤੇ ਜੰਗ ਦੀ ਸ਼ੁਰੂਆਤ ਕੀਤੀ ਜਾ ਰਹੀ ਹੈ? ਕੀ ਭਾਰਤ ਅਤੇ ਪਾਕਿਸਤਾਨ ਜੰਗ ਵਿਚਾਲੇ ਫਸ ਚੁੱਕੇ ਨੇ? ਕੀ ਹੁਣ ਕੋਈ ਹੋਰ ਹੀਲਾ ਨਹੀਂ ਰਹਿ ਗਿਆ? ਪਹਿਲਗਾਮ ਹਮਲੇ ਤੋਂ ਬਾਅਦ ਬਹੁਤ ਸਾਰੇ ਸਵਾਲ ਖੜ੍ਹੇ ਹੋ ਰਹੇ ਹੈ ਔਰ ਇਸ ਚੰਗਿਆੜੀ ਦੇ ਵਿੱਚ ਹਵਾ ਬਿਆਨ ਦੇ ਰਹੇ ਨੇ। ਲਗਾਤਾਰ ਬਿਆਨ ਸਰਹੱਦ ਦੇ ਇਸ ਪਾਰ ਅਤੇ ਉਸ ਪਾਰ ਤੋਂ ਦਿੱਤੇ ਜਾ ਰਹੇ ਹੈ। ਮੌਜੂਦਾ ਬਿਆਨਾਂ ਦੀ ਗੱਲ ਕਰੀਏ ਤਾਂ ਪਾਕਿਸਤਾਨੀ ਰੇਲ ਮੰਤਰੀ ਹਨੀਫ ਅੱਬਾਸੀ ਦਾ ਬਿਆਨ ਲਗਾਤਾਰ ਚਰਚਾਵਾਂ ਬਟੋਰਦਾ ਨਜ਼ਰ ਆ ਰਿਹਾ ਹੈ। ਉਸ ਬਿਆਨ ਤੋਂ ਬਾਅਦ ਬਹੁਤ ਕੁਝ ਵਿਚਾਰਿਆ ਜਾ ਰਿਹਾ ਹੈ। ਦੱਸ ਦਈਏ ਕਿ ਪਾਕਿਸਤਾਨ ਦੇ ਰੇਲ ਮੰਤਰੀ ਨੇ ਹਨੀਫ ਅੱਬਾਸੀ ਔਰ ਪਾਕਿਸਤਾਨ ਮੁਸਲਿਮ ਲੀਗ ਦੇ ਲੀਡਰ ਨੇ, ਵੱਡੇ ਲੀਡਰ ਨੇ ਔਰ ਮੌਜੂਦਾ ਕੈਬਨਿਟ ਦੇ ਵਿੱਚ ਹਿੱਸੇਦਾਰ, ਉਹਨਾਂ ਦੇ ਵੱਲੋਂ ਸਿੱਧੇ ਤੌਰ ਦੇ ਉੱਤੇ ਇੱਕ ਧਮਕੀ ਦੇ ਦਿੱਤੀ ਗਈ ਹੈ। ਮੀਡੀਆ ਰਿਪੋਰਟਸ ਦੇ ਮੁਤਾਬਕ ਜੋ ਹਾਲਾਤ ਪੈਦਾ ਹੋਏ ਸੀ ਉਸ ਉੱਤੇ ਪ੍ਰਤੀਕਰਮ ਤਾਂ ਜ਼ਰੂਰ ਆ ਰਹੇ ਨੇ, ਪਰ ਇਸ ਮਾਮਲੇ ਨੂੰ ਲੈ ਕੇ ਹਨੀਫ ਅੱਬਾਸੀ ਦੇ ਵੱਲੋਂ ਕੁਝ ਗੱਲਾਂ ਕਹੀਆਂ ਗਈਆਂ। ਰਿਪੋਰਟਸ ਦਾ ਕਹਿਣਾ ਹੈ ਕਿ ਪਾਣੀ ਰੋਕਣ ਦੇ ਉੱਤੇ ਹਨੀਫ ਅੱਬਾਸੀ ਬੋਲੇ ਨੇ। ਜਾਣਕਾਰੀ ਮੁਤਾਬਕ ਇਹ ਕਿਹਾ ਗਿਆ ਹੈ ਕਿ ਪਾਣੀ ਰੋਕੋਗੇ ਤਾਂ ਫੁੱਲ ਸਕੇਲ ਜੰਗ ਲਈ ਤਿਆਰ ਰਿਹਾ ਜਾਵੇ। ਪਾਕਿਸਤਾਨ ਮੰਤਰੀ ਹਨੀਫ ਅੱਬਾਸੀ ਦਾ ਇਹ ਬਿਆਨ ਦੱਸਿਆ ਜਾ ਰਿਹਾ ਹੈ। ਇਸ਼ਾਰਾ ਕੀਤਾ ਕਿ ਪਾਕਿਸਤਾਨੀ ਪਰਮਾਣੂ ਬੰਬ ਮਹਿਜ਼ ਦਿਖਾਉਣ ਵਾਸਤੇ ਨਹੀਂ ਹੈ, ਮਹਿਜ਼ ਡਿਸਪਲੇ ਵਾਸਤੇ ਨਹੀਂ ਹੈ। ਆਪਣੇ ਮਿਸਲਸ ਦਾ ਜ਼ਿਕਰ ਕੀਤਾ ਗਿਆ, ਗੌਰੀ, ਸ਼ਾਹੀਨ ਅਤੇ ਗਜ਼ਨਵੀ ਸਣੇ 130 ਵਾਰਹੈਡਸ ਦਾ ਜ਼ਿਕਰ ਕੀਤਾ। ਕਿਹਾ ਕਿ ਭਾਰਤ ਲਈ ਹੀ ਇਹ ਪਰਮਾਣੂ ਬੰਬ ਅਲੱਗਾ ਰੱਖੇ ਹੋਏ ਨੇ ਔਰ ਇੱਥੋਂ ਤੱਕ ਕਿਹਾ ਕਿ ਉਹਨਾਂ ਨੂੰ ਵੀ ਨਹੀਂ ਪਤਾ ਕਿ ਪਾਕਿਸਤਾਨ ਦੇ ਵਿੱਚ ਕਿਹੜੀਆਂ-ਕਿਹੜੀਆਂ ਜਗ੍ਹਾਵਾਂ ਦੇ ਉੱਤੇ ਇਹਨਾਂ ਨੂੰ ਲੁਕਾਇਆ ਗਿਆ। ਸਿੱਧੇ ਤੌਰ ਦੇ ਉੱਤੇ ਇੱਕ ਧਮਕੀ ਦਿੱਤੀ ਗਈ ਹੈ ਭਾਰਤ ਨੂੰ ਔਰ ਪਾਕਿਸਤਾਨ ਦੇ ਮੰਤਰੀ ਹਨੀਫ ਅੱਬਾਸੀ ਦਾ ਇਹ ਬਿਆਨ ਸਵਾਲ ਪੈਦਾ ਕਰ ਰਿਹਾ ਹੈ। ਇੱਥੋਂ ਤੱਕ ਵੀ ਦੱਸ ਦਈਏ ਕਿ ਆਪਣੀ ਪ੍ਰੈਸ ਕਾਨਫਰੰਸ ਦੇ ਵਿੱਚ ਉਹਨਾਂ ਨੇ ਇਹ ਵੀ ਕਿਹਾ ਕਿ ਰੇਲ ਰੂਟਸ ਨੂੰ ਖਾਸ ਤੌਰ ਦੇ ਉੱਤੇ ਪਾਕਿਸਤਾਨੀ ਆਰਮੀ ਲਈ ਮਖਸੂਸ ਰੱਖ ਲਿਆ ਗਿਆ ਔਰ ਉਹਨਾਂ ਦੇ ਥਰੂ ਪਾਕਿਸਤਾਨੀ ਆਰਮੀ ਜਿਹੜੀ ਹੈ ਉਹ ਡਿਪਲੋਇਮੈਂਟ ਕਰ ਸਕਦੀ ਹੈ, ਉਹਨਾਂ ਦੇ ਥਰੂ ਪਾਕਿਸਤਾਨੀ ਆਰਮੀ ਜਿਹੜੀ ਹੈ ਔਨ ਫੁੱਟ ਰਹਿ ਸਕਦੀ ਹੈ, ਕਨਸਾਈਨਮੈਂਟਸ ਲਿਆਂਦੀਆਂ ਜਾ ਸਕਦੀਆਂ ਨੇ। ਆਰਮੀ ਕਨਸਾਈਨਮੈਂਟਸ ਜਿਸ ਤਰ੍ਹਾਂ ਦੀਆਂ ਭਾਰਤ ਦੇ ਵਿੱਚ ਜਾ ਰਹੀਆਂ ਨੇ, ਕਦੇ ਪਠਾਨਕੋਟ ਤੋਂ ਜਾਣਕਾਰੀ ਸਾਹਮਣੇ ਆਉਂਦੀ ਹੈ ਤੇ ਕਦੀ ਕਿਸੇ ਹੋਰ ਸੂਬੇ ਤੋਂ, ਕਦੇ ਹੋਰ ਸ਼ਹਿਰ ਤੋਂ ਸਾਹਮਣੇ ਆਉਂਦੀ ਹੈ, ਜਿਨ੍ਹਾਂ ਦੇ ਥਰੂ ਕਸ਼ਮੀਰ ਦੇ ਵੱਲ ਨੂੰ ਵਹੀਕਲਸ, ਆਰਮੀ ਵਹੀਕਲਸ ਔਰ ਟੈਂਕਸ ਲਿਜਾਏ ਜਾ ਰਹੇ ਨੇ। ਇਹ ਸਥਿਤੀ ਜਿਹੜੀ ਹੈ ਹੌਲੀ ਹੌਲੀ ਤਣਾਅਪੂਰਵਕ ਹੋ ਰਹੀ ਹੈ ਔਰ ਇਹੋ ਜਿਹੀਆਂ ਹੀ ਤਸਵੀਰਾਂ ਪਾਕਿਸਤਾਨ ਦੇ ਵੱਲੋਂ ਵੀ ਸਾਹਮਣੇ ਆ ਰਹੀਆਂ ਨੇ। ਕੀ ਹਾਲਾਤ ਬਣਨਗੇ ਉਹ ਸਮੇਂ ਦੱਸੇਗਾ, ਪਰ ਫਿਲਹਾਲ ਉਹ ਬਿਆਨ ਜਿਸ ਨੇ ਵਿਵਾਦ ਪੈਦਾ ਕੀਤਾ।
और ये जो मौजूदा हुकूमत है और इन्हीं की वो जो ज़ैली तंजीम है जो दहशतगर्दी करती है, जो इस पूरे हिंदुस्तान के अंदर जिन्होंने मुसलमानों का, ईसाइयों का, सिखों का नातका बंद किया हुआ है, जो मुसल्ला है और जिसकी पुश्त पनाही मौजूदा हुकूमत करती है और जिसका चीफ कमांडर मोदी है, उसने वहाँ पे कत्लेआम किया और उसके बाद उस इलेक्शन में जाने का फ़ायदा उठाने की कोशिश की।